ਸਰਬਜੀਤ ਸੰਗਰੂਰਵੀ ਦੀ ਰਚਨਾ। ਨਾ ਕਿਸਮਤ ਜਾਗੇ ਸੁੱਤਿਆਂ ਦੀ, ਨਾ ਕਿਸਮਤ ਜਾਗੇ ਸੁੱਤਿਆਂ ਦੀ, ਜਾਗ ਕੇ ਮਿਹਨਤ ਕਰਕੇ ਕਿਸਮਤ ਚਮਕਾਉਣੀ ਪੈਂਦੀ ਏ, ਕਿਸਮਤ ਬਣਾਉਣੀ ਪੈਂਦੀ ਏ। ਨਾ ਜਾਗੇ ਕਿਸਮਤ ਸੁੱਤਿਆਂ ਦੀ, ਜਾਗ ਕੇ ਮਿਹਨਤ ਕਰਕੇ ਆਲਸ ਤਿਆਗ ਕੇ ਕਿਸਮਤ ਬਣਾਉਣੀ ਪੈਂਦੀ ਏ, ਕਿਸਮਤ ਜਗਾਉਣੀ ਪੈਂਦੀ ਏ, ਕਿਸਮਤ ਚਮਕਾਉਣੀ ਪੈਂਦੀ ਏ। ਮਿਹਨਤ ਕਰੋ, ਨਾ ਡਰੋ ਮਿਹਨਤ ਤੋਂ, ਮਿਹਨਤ ਕਰੋ, ਨਾ ਡਰੋ ਮਿਹਨਤ ਤੋਂ, ਨਾ ਡਰੋ ਮਿਹਨਤ ਤੋਂ।